ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਰਾਈਆਂ ਵਾਲਾ ਕਲਾਂ ਦੇ ਵਿੱਚ। ਰਾਈਆਂ ਵਾਲਾ ਕਲਾਂ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਮਾਣਮੱਤਾ ਨਗਰ ਆ ਮਿੱਤਰੋ। ਤੇ ਰਾਈਆਂ ਵਾਲੇ ਤੋਂ ਜਦੋਂ ਫਰੀਦਕੋਟ ਵਾਲੇ ਪਾਸੇ ਨੂੰ ਆਪਾਂ ਜਾਂਦੇ ਆ ਮਿੱਤਰੋ, ਇੱਕ ਤਾਂ ਰੋਡ ਥਣੀ ਜਾਂਦੇ ਤੇ ਇੱਕ ਆਪਾਂ ਰਾਈਆਂ ਵਾਲੇ ਪਿੰਡ ਦੇ ਵਿੱਚੋਂ ਨਿਕਲ ਕੇ ਜਾਂਦੇ ਆ। ਇੱਕ ਕੱਸੀ ਆਉਂਦੀ ਆ ਜਿਹੜੀ ਉਹ ਉਦੋਂ ਪਾਰ ਕਰਨ ਤੋਂ ਬਾਅਦ ਦੂਜੀ ਕੱਸੀ ਆ ਜਿਹੜੀ ਮਿੱਤਰੋ, ਉਹਦੀ ਫਿਰਨੀ ਪੈ ਕੇ ਨਾਲ ਹੀ ਮਿੱਤਰੋ ਬਾਹਰ ਮੱਲੀਆਂ ਦੇ ਘਰਾਂ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ ਬਾਈ ਹੁਣਾਂ ਦੇ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਜਾਨਵਰ ਗਿਣਤੀ ਦੇ ਵਿੱਚ ਰੱਖੇ ਹੋਏ ਆ, ਦੁਧਾਰੂ ਪਸ਼ੂ ਦੁੱਧ ਪੀਣ ਨੂੰ ਆਪਦੀਆਂ ਘਰੇਲੂ ਜਿਹੜੀਆਂ, ਮੰਨ ਲਓ ਤੁਸੀਂ ਜਿਵੇਂ ਕਈ ਵਾਰੀ ਪਸ਼ੂ ਜ਼ਿਆਦਾ ਹੋ ਜਾਂਦੇ ਆ ਜਾਂ ਕੋਈ ਹੋਰ ਕਾਰਨ ਬਣ ਜਾਂਦਾ, ਉਹਨਾਂ ਕਾਰਨਾਂ ਕਰਕੇ ਇੱਕ ਵਹਿੜ ਵਿਕਾਊ ਲਾਈ ਆ ਬਾਈ ਹੁਣਿਆਂ ਨੇ। ਆਓ ਕਰਦੇ ਆ ਜਾਣਕਾਰੀ ਵਿੱਚ ਵਾਧਾ, ਕੀ ਡਿਟੇਲ ਆ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਬਾਈ ਹੁਣੀ ਡਿਮਾਂਡ ਕਰੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਚਾਲ ਆ ਜੀ?
ਠੀਕ ਠਾਕ ਜੀ, ਵਧੀਆ।
ਸਿਹਤਾਂ ਤੇ ਪਰਿਵਾਰ?
ਕਿਰਪਾ ਮਾਲਕ ਦੀ, ਵਧੀਆ ਜੀ।
ਅੱਛਾ, ਨਾਮ ਦੱਸ ਦਈਏ ਬਾਈ ਜੀ ਇੱਕ ਵਾਰੀ ਆਪਣਾ।
ਹਾਂਜੀ, ਨਾਮ ਜਸਵਿੰਦਰ ਸਿੰਘ ਜੀ।
ਜਸਵਿੰਦਰ ਸਿੰਘ ਮੱਲੀ ਹੈ ਨਾ ਜੀ?
ਹਾਂਜੀ, ਹਾਂਜੀ, ਹਾਂਜੀ।
ਸਾਨੂੰ ਬਾਈ?
ਸਰਦਾਰ ਵਜ਼ੀਰ ਸਿੰਘ ਮੱਲੀ।
ਸਰਦਾਰ ਵਜ਼ੀਰ ਸਿੰਘ ਮੱਲੀ। ਅੱਛਾ ਜਸਵਿੰਦਰ ਬਾਈ, ਆਪਾਂ ਵਹਿੜ ਵੇਚਣੀ ਆ ਜਿਹੜੀ, ਕੀ ਡਿਟੇਲ ਆ ਬਾਈ ਇਹਦੀ, ਕਿੰਨਵਾਂ ਸੂਆ ਇਹ?
ਇਹ ਦੂਜਾ ਸੂਆ ਜੀ। ਇੱਕ ਸੂਆ, ਹਾਂ, ਦੂਜਾ ਸੂਆ ਸੂਣਾ।
ਦੂਜਾ ਸੂਆ ਸੂਣਾ ਇਹਨੇ ਐਤਕੀ ਜੀ? ਠੀਕ ਹੈ, ਕਿੰਨੇ ਦਿਨ ਲੈ ਜੂਗੀ ਹਜੇ ਬਾਈ?
ਇਹ 17 ਨੂੰ ਦਿਨ ਪੂਰੇ ਹੁੰਦੇ ਇਹਦੇ ਜੀ।
17 ਤਰੀਕ ਨੂੰ ਦਿਨ ਪੂਰੇ ਹੁੰਦੇ ਆ।
ਹਾਂਜੀ, ਹਾਂਜੀ।
ਅੱਛਾ, ਕਿੰਨੇ ਕੁ ਦੁੱਧ ਦੀ ਮਾਲਕਣ ਰਹੀ ਹੋਈ ਆ?
ਇਹ ਪਹਿਲੇ ਸੂਏ ਨੇ 11 12, 11 12 ਲੀਟਰ ਦੁੱਧ ਦਿੱਤਾ।
11-12 ਲੀਟਰ ਪਹਿਲੇ ਸੂਏ ਦੁੱਧ ਦਿੱਤਾ ਹੋਇਆ, ਐਤਕੀ ਤਾਂ ਫਿਰ 14-15 ਦੇ ਜੂ ਹਨਾ ਜੀ?
ਦੇ ਜੂ, ਦੇ ਜੂ, ਹਾਂਜੀ।
ਅੱਛਾ, ਕੀ ਰੇਟ ਰੱਖਿਆ ਬਾਈ ਇਹਦਾ?
ਇਹਦਾ 48,000 ਰੁਪਈਆ ਜੀ।
48,000 ਰੁਪਏ, ਮਾਣ ਤਾਣ ਵਿੱਚੋਂ ਹੋ ਜਾਊਗਾ ਬਾਈ?
ਕਰ ਦਿਆਂਗੇ ਮੌਕੇ ਤੇ ਜੇ ਕੋਈ ਆਊਗਾ ਜ਼ਰੂਰ।
ਠੀਕ ਹੈ ਬਾਈ, ਸੂਆ ਦੂਜਾ ਸੂੰਦੀ ਹੈ ਜੀ।
ਹਾਂ, ਦੂਜਾ ਸੂਆ ਸੂੰਦੇ ਜੀ।
ਠੀਕ ਹੈ, ਦਿਨ ਕਿੰਨੀ ਤਰੀਕ ਨੂੰ ਇਹਦੇ ਪੂਰੇ ਆ?
17 ਤਰੀਕ ਨੂੰ ਜੀ।
17 ਤਰੀਕ ਨੂੰ। ਅੱਜ ਆਪਾਂ 14 ਨੂੰ ਬਣਾਉਣਾ, 3 ਦਿਨ ਰਹਿ ਗਏ ਬਾਕੀ ਹਨਾ ਜੀ।
3 ਦਿਨ ਰਹਿ ਗਏ, ਹਾਂਜੀ।
ਕੱਢਿਆ ਬਾਹਰ ਨੂੰ, ਤੋਰੇ ਮਾੜਾ ਜਿਹਾ, ਖੋਲਿਓ ਇਹਨੂੰ ਜੀ। ਲੈ ਮਿੱਤਰੋ, ਦੂਜਾ ਸੂਆ ਵਹਿੜ ਸੂੰਦੀ ਆ, 3 ਦਿਨਾਂ ਦੇ ਦਿਨ ਪੂਰੇ ਹੋਣ ਦੇ ਵਿੱਚ ਬਾਕੀ ਆ ਮਿੱਤਰੋ। ਥਣ ਤੁਹਾਨੂੰ ਮੱਝਾਂ ਵਰਗਾ ਲੱਗਾ ਹੋਇਆ, ਪਾਵਰ ਵਾਲਾ, ਪੂਰਾ ਖੁੱਲਾ ਡੁੱਲਾ, ਚਵਾਈ ਚੁਈ ਦੀ ਬੜੀ ਬੰਬ ਨਿਕਲੂਗੀ ਕਰਮ ਵਾਲੀ। ਲਿਓ ਵੀਰੇ, ਮੋੜ ਦਿਓ। ਬਹੁਤ ਸੋਹਣੀ ਇਹ ਦੋਗਲੀ ਗਰਮੀ ਦਾ ਗਹਿਣਾ ਚੀਜ਼ ਆ, ਕਿਉਂਕਿ ਘਰੇ ਦੁੱਧ ਪੀਣ ਵਾਲੇ ਲਈ ਭਰਾ ਦੇ ਲਈ ਲਾਹੇਵੰਦ ਚੀਜ਼ ਆ। ਇੱਕ ਤਾਂ ਹੈ ਮਿੱਤਰੋ ਕ੍ਰਾਸ ਬਰੀਡ, ਦੂਜੀ ਦੁੱਧ 14-15 ਪਾ ਜੂਗੀ। ਤੇ ਜੇ ਤੁਸੀਂ ਸਾਂਭ ਲਈ ਚੰਗੀ, ਟਿਕਾਣੇ ਤੇ ਰਾਜੀ ਰੂਜੀ ਕਰ ਲਈ, ਤੇ ਗਾਂਹ ਨੂੰ ਵਹਿੜ ਵੀ 70,000 ਦੀ ਬਣ ਜੂਗੀ, ਕਿਉਂਕਿ ਜਿੰਨੇ ਚੰਗੇ ਵਹਿੜ ਦੇ ਡਿਜ਼ਾਈਨ ਆ, ਜਿੰਨੇ ਚੰਗੇ ਵਹਿੜ ਦੀ ਬਣਾਵਟ ਆ, ਅੰਗਾਂ ਪੈਰਾਂ ਦੀ ਆਰਾਂ ਦੀ ਵੱਛੀ ਬੜੀ ਚੰਗੀ ਹੈ ਮਿੱਤਰੋ। ਥਣ ਮੱਝਾਂ ਵਰਗਾ ਲੱਗਾ ਹੋਇਆ, ਪੂਰਾ ਪਾਵਰ ਵਾਲਾ, ਮੋਟਾ ਮੋਟਾ ਚਵਾਈ ਵਾਲਾ ਮਿੱਤਰੋ, ਹੱਥੀ ਚਵਾਈ ਆ, ਜਿਵੇਂ ਮਰਜ਼ੀ ਕਰ ਲਿਓ, ਇੱਕ ਪਾਸੇ ਮੈਂਹ ਦੀ ਚਵਾਈ ਕਰ ਲਿਓ ਤੇ ਇੱਕ ਪਾਸੇ ਇਹਦੀ ਕਰ ਲਿਓ, ਆਨੰਦ ਤੁਹਾਨੂੰ ਇਹਦੀ ਚਵਾਈ ਦਾ ਵੱਧ ਆਊਗਾ ਮੱਝ ਦੇ ਨਾਲੋਂ ਮਿੱਤਰੋ। ਰੇਟ 48,000 ਰੁਪਈਆ ਵਾ। ਖੜੀ ਰਾਈਆਂ ਵਾਲਾ ਕਲਾਂ ਪਿੰਡ ਦੇ ਵਿੱਚ ਆ, ਸਰਦਾਰ ਜਸਵਿੰਦਰ ਸਿੰਘ ਮੱਲੀ ਬਾਈ ਦੇ ਘਰੇ ਖੜੀ ਹੋਈ ਆ ਮਿੱਤਰੋ। ਬਾਕੀ ਗੱਲਬਾਤ ਲਈ ਆਪਾਂ ਨੰਬਰ ਬਾਈ ਦਾ ਲੈ ਲੈਂਦੇ। ਬਾਈ, ਨੰਬਰ ਦੱਸਿਓ ਆਪਣਾ ਜੀ।
98153 75383।
ਇੱਕ ਵਾਰੀ ਹੋਰ ਬੋਲ ਦਿਓ ਜੀ।
98153 75383।
ਜੀ। ਠੀਕ ਹੈ, ਇਸ ਨੰਬਰ ਤੇ ਕਰ ਲਿਓ ਬਾਈ ਦੇ ਨਾਲ ਰਾਬਤਾ ਕਾਇਮ। ਗੱਲਬਾਤ ਲਈ ਨੰਬਰ ਸਕਰੀਨ ਤੇ ਆ, ਗਾਂ ਜਿਹੜੇ ਭਰਾ ਨੂੰ ਪਸੰਦ ਆ ਕਰੋ ਰਾਬਤਾ ਕਾਇਮ।